ਇਸ ਵਾਰ ਹਲਕਾ ਜਲੰਧਰ ਕੈਂਟ ਦੇ ਐਮਸੀ ਜੀ ਦਾ ਚੋਣ ਨਤੀਜਾ ਕੀ ਦਰਸਾਉਂਦਾ ਹੈ? ਕਿ ਸਰਦਾਰ ਪ੍ਰਗਟ ਸਿੰਘ ਜੀ ਦਾ ਆਪਣੇ ਹਲਕੇ 'ਚ ਕੋਈ ਰਸੂਖ ਨਹੀਂ? ਕੀ ਉਹਨਾਂ ਦੀ ਪਰਖ ਸਹੀ ਹੈ? ਕੀ ਉਹਨਾਂ ਦੁਆਰਾ ਕੀਤੇ ਕਾਰਜਕਾਲ ਦੇ ਕੰਮ ਨੂੰ ਗਿਣਾਉਣ ਨੂੰ ਚੁਣੌਤੀ ਮਿਲ ਰਹੀ ਹੈ? ਕਿ ਇਸ ਵਾਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਉਹ ਜਿੱਤ ਪ੍ਰਾਪਤ ਕਰ ਸਕਣਗੇ? ਕੀ ਉਹਨਾਂ ਦੁਆਰਾ ਵੇਖਿਆ ਮੁੱਖ ਮੰਤਰੀ ਦਾ ਸੁਪਨਾ ਸੁਪਨਾ ਤਾਂ ਨਹੀਂ ਰਹਿ ਜਾਵੇਗਾ? ਕੀ ਵੋਟਰ ਇਸ ਵਾਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਕੋਈ ਨਵਾਂ ਚਿਹਰਾ ਲੈ ਕੇ ਆਉਣਗੀਆਂ?